ਬਿਰਕਾ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਤੁਹਾਡੇ ਦਰਸ਼ਨ ਕਰਨ ਪਹੁੰਚੇ ਆ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਕਾਂਗਰਸ ਆਈ ਦੇ ਉਮੀਦਵਾਰ ਸਰਦਾਰ ਚਰਨਜੀਤ ਸਿੰਘ ਚੰਨੀ ਜੀ। ਅਗਲੇ ਰੁਝੇਵਿਆਂ ਦੇ ਕਾਰਨ ਅੱਜ ਸਿਰਫ ਇੱਥੇ ਹੀ ਤੁਹਾਨੂੰ ਮਿਲਣ ਹੀ ਆਏ ਆ, ਤੁਹਾਡੇ ਦਰਸ਼ਨ ਹੀ ਕਰਨੇ ਆ ਖੜਿਆ ਖੜਿਆ ਨੇ। ਸੋ ਤੁਹਾਡੇ ਨਾਲ ਫਿਰ ਕਿਸੇ ਦਿਨ ਆਪਣੇ ਜਿਹੜੇ ਵਿਚਾਰ ਸਾਂਝੇ ਕਰਨਗੇ। ਇਸ ਤੋਂ ਬਾਅਦ ਇਹਨਾਂ ਨੇ ਅਗਲੇ ਹੋਰ ਪ੍ਰੋਗਰਾਮਾਂ 'ਚ ਜਾਣਾ, ਸਿਰਫ ਤੁਹਾਨੂੰ ਮਿਲਣਾ ਹੀ ਹੈ ਇੱਥੇ ਖੜਿਆ ਖੜਿਆ ਨੇ।
ਖੜ ਜਾਓ, ਖੜ ਜਾਓ ਜੀ। ਦੇਖਿਓ ਜੀ ਨਾਲ ਸਾਹਮਣੇ ਦੇਖਿਓ ਜੀ, ਮੈਮ ਸਾਹਮਣੇ ਦੇਖਿਓ।
ਮੈਂ ਕੋਈ ਨਹੀਂ,
ਚਲੋ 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 ਚਲੋ, ਆ ਜਾਓ ਤੁਸੀਂ ਵੀ ਚਲੋ।
ਹੈਲੋ, ਆ ਜਾਓ ਵੀਰੋ ਸਾਰੇ, ਚਿਹਰਾ ਤੇ ਆਇਓ ਜੀ। ਦੋ ਤੋਂ ਚਾਰ ਮਿੰਟ ਲੈਣੇ ਸਿਰਫ ਸਾਹਿਬ ਨੇ ਤੁਹਾਡੇ ਤੋਂ, ਉੱਪਰ ਉਹਨਾਂ ਦੀਆਂ ਗੱਲਾਂ ਸੁਣੋ ਜੀ।
ਸਾਰੇ ਹੀ ਪੰਡਾਲ ਵਿੱਚ ਖੜੇ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗਾਂ ਤੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਉਹਨਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਸਿਰਫ ਪੰਜ ਮਿੰਟ ਦੇ ਲਈ ਕੁਰਸੀਆਂ ਤੇ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰੋ, ਕਿਉਂਕਿ ਜਲੰਧਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਬਹੁਤ ਹੀ ਇਮਾਨਦਾਰ, ਬਹਾਦਰ ਕਿਸਾਨਾਂ, ਮਜ਼ਦੂਰਾਂ, ਸੋ ਉਹਨਾਂ ਦੇ ਵਿਚਾਰ ਸੁਣਨ ਲਈ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਕਿ ਦੋ ਚਾਰ ਪੰਜ ਮਿੰਟ ਲਈ ਬਾਕੀ ਸਾਰੇ ਹੀ ਕੰਮ ਬੰਦ ਕਰਕੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਵਿਚਾਰ ਸੁਣੋ। ਧੰਨਵਾਦ।
ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਰੇ ਜਾਣੇ ਸਾਡੀ ਆਮਦ ਦੇ ਵਿੱਚ ਇਕੱਠੇ ਹੋ ਕੇ ਬੈਠੇ ਹੈ। ਚੋਣਾਂ ਦਾ ਦੌਰ ਚੱਲ ਰਿਹਾ ਹੈ। ਇੱਕ ਪਾਸੇ ਉਹ ਤਾਕਤਾਂ ਹੈ ਜੇ ਸੰਵਿਧਾਨ ਬਦਲੇਗਾ ਤਾਂ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਵੀ ਕੱਟਿਆ ਜਾਣਾ, ਕਿਉਂਕਿ ਇਹ ਨਵਾਂ ਸੰਵਿਧਾਨ ਲੈ ਕੇ ਆਉਣਾ ਚਾਹੁੰਦੇ ਆ, ਉਹਦੇ ਤਾਨਾਸ਼ਾਹੀ ਦਾ ਰਾਜ ਹੋ ਜਾਏਗਾ। ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਹੈ, ਉਹ ਸੰਵਿਧਾਨ ਨੂੰ ਬਦਲ ਕੇ ਤਾਨਾਸ਼ਾਹੀ ਦਾ ਰਾਜ ਪੈਦਾ ਕਰਨਾ ਚਾਹੁੰਦੀ ਹੈ ਤੇ ਨਾਲ ਨਾਲ ਜੇ ਤਾਨਾਸ਼ਾਹੀ ਦਾ ਰਾਜ ਪੈਦਾ ਹੋਏਗਾ ਤਾਂ ਇਹ ਆਰਕਸ਼ਣ ਹੈ ਜਿਹੜਾ, ਇਹ ਵੀ ਖਤਮ ਹੋ ਜਾਏਗਾ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਆ ਕਿ ਅੱਜ ਜ਼ਰੂਰਤ ਹੈ ਅਸੀਂ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਵੱਡੇ ਲੈਵਲ ਤੇ ਇੱਕ ਪਾਸੇ ਵੋਟ ਪਾਈਏ। ਇੱਥੇ ਅਕਾਲੀ ਦਲ ਵੀ ਹੈ, ਆਮ ਆਦਮੀ ਪਾਰਟੀ ਵੀ ਹੈ, ਬੀਐਸਪੀ ਵੀ ਹੈ। ਦੇਖੋ, ਇੱਕ ਪਾਸੇ ਬੀਜੇਪੀ ਦੇ ਸਹਿਯੋਗੀ ਪਾਰਟੀਆਂ, ਦੂਜੇ ਪਾਸੇ ਕਾਂਗਰਸ ਦੀਆਂ ਸਹਿਯੋਗੀ ਪਾਰਟੀਆਂ। ਇੱਕ ਇੰਡੀਆ ਐਨਡੀਏ ਅਲਾਇੰਸ ਹੈ, ਇੱਕ ਇੰਡੀਆ ਅਲਾਇੰਸ ਹੈ। ਲੇਕਿਨ ਆ ਜਿਹੜੇ ਬੀਐਸਪੀ ਹੈ, ਇਹ ਨਾ ਅਕਾਲੀ ਦਲ ਵਾਲੇ ਅਲਾਇੰਸ 'ਚ, ਨਾ ਤਾਂ ਇਹ ਇੰਡੀਆ ਵਾਲੇ ਅਲਾਇੰਸ 'ਚ, ਨਾ ਇਹ ਐਨਡੀਏ ਵਾਲੇ ਅਲਾਇੰਸ 'ਚ, ਇਕੱਲੇ ਹੀ ਹੈ। ਸਿਰਫ ਵੋਟਾਂ ਤੋੜਨ ਵਾਸਤੇ ਇਹਨਾਂ ਨੂੰ ਖੜਾਇਆ ਗਿਆ ਕਿ ਕਿਸੇ ਤਰ੍ਹਾਂ ਬੀਜੇਪੀ ਨੂੰ ਜਿਤਾਈਏ ਤੇ ਬੀਐਸਪੀ ਵੋਟਾਂ ਤੋੜੇ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਬੀਐਸਪੀ ਨੂੰ ਵੋਟ ਪਾਉਣਾ ਖੂਹ ਖਾਤੇ 'ਚ ਗੇਰਨ ਵਾਲੀ ਗੱਲ ਹੈ। ਬੀਐਸਪੀ ਨੂੰ ਜੇ ਤੁਸੀਂ ਵੋਟ ਪਾਉਂਦੇ ਹੋ, ਉਹ ਕਿਸੇ ਅਰਥ ਨਹੀਂ ਲੱਗਣੀ, ਸਿਵਾਏ ਕਿ ਉਹ ਚੰਨੀ ਨੂੰ ਹਰਾ ਦਿਓ ਜੀ, ਬੀਐਸਪੀ ਨੂੰ ਵੋਟ ਪਾ ਦਿਓ ਤਾਂ ਕਿ ਬੀਜੇਪੀ ਜਿੱਤ ਜਾਵੇ। ਸੋ ਅਜਿਹੀਆਂ ਕੋਝੀਆਂ ਚਾਲਾਂ ਤੋਂ ਸਾਨੂੰ ਬਚਣਾ ਪੈਣਾ ਹੈ, ਸਾਨੂੰ ਵੋਟ ਇਕੱਠੀ ਕਰਨੀ ਪੈਣੀ ਹੈ। ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਮੈਂ ਸਾਰੇ ਵਰਗਾਂ ਦੇ ਕੰਮ ਕੀਤੇ। ਆਪਣੇ ਡੇਰਾ ਬੱਲਾਂ ਮੈਂ ਪੱਚੀ ਕਰੋੜ ਰੁਪਏ ਦਾ ਚੈੱਕ ਬਾਬਾ ਜੀ ਨੂੰ ਦਿੱਤਾ, ਪੱਚੀ ਕਰੋੜ ਰੁਪਏ ਉਹਨਾਂ ਦੇ ਖਾਤੇ 'ਚ ਬਣਾਏ, ਜਮ੍ਹਾਂ ਕਰਾਏ, ਤਾਂ ਕਿ ਗੁਰੂ ਰਵਿਦਾਸ ਦੀ ਬਾਣੀ ਜੀ ਦਾ ਬਾਣੀ ਦਾ ਅਧਿਐਨ ਸੈਂਟਰ ਬਣ ਸਕੇ, ਆਪਾਂ ਗੁਰੂ ਰਵਿਦਾਸ ਦੀ ਬਾਣੀ ਨੂੰ ਖੋਜ ਕਰ ਸਕੀਏ। ਸੋ ਇਹ ਗੱਲਾਂ ਅੱਜ ਧਿਆਨ ਦੇਣ ਦੀ ਲੋੜ ਹੈ ਕਿ ਕੌਣ ਕਿਹਦੇ ਨਾਲ ਖੜਾ ਹੈ, ਕੌਣ ਬੀਜੇਪੀ ਦੀ ਸਹਿਯੋਗ ਸਹਿਯੋਗੀ ਪਾਰਟੀ ਬਣ ਕੇ ਵੋਟਾਂ ਤੋੜਨ ਵਾਸਤੇ ਖੜਾ ਹੈ, ਕੌਣ ਬੀਜੇਪੀ ਨੂੰ ਜਿਹੜਾ ਸੰਵਿਧਾਨ ਬਦਲਣਾ ਚਾਹੁੰਦੀ ਹੈ ਉਹਨੂੰ ਹਰਾਉਣ ਵਾਸਤੇ ਖੜਾ। ਆ ਝਾੜੂ ਵਾਲੇ ਆ ਜਿਹੜੇ, ਜਿਹੜਾ ਮੈਂ ਪੱਚੀ ਕਰੋੜ ਡੇਰਾ ਬੱਲਾ ਦਿੱਤਾ ਸੀ, ਬਾਬਾ ਜੀ ਨੂੰ ਦੇ ਕੇ ਆਇਆ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ, ਇਹਨਾਂ ਨੇ ਉਹ ਵਾਪਸ ਲੈ ਲਿਆ। ਆ ਪਿੱਛੇ ਜੇ ਵੋਟਾਂ ਆਈਆਂ, ਫੇਰ ਲੈ ਕੇ ਚਲੇ ਗਏ। ਬਾਬਾ ਜੀ ਕਹਿੰਦੇ ਤਾਂ ਉਹੀ ਪੈਸੇ ਜਿਹੜੇ ਚੰਨੀ ਦੇ ਗਿਆ, ਸਾਡਾ ਚੰਨੀ ਦੇ ਗਿਆ ਸੀ, ਤੁਸੀਂ ਦੱਸੋ ਕਿਆ ਲੈ ਕੇ ਆਏ? ਅੱਜ ਤੱਕ ਇਹਨਾਂ ਨੇ ਉਹ ਪੈਸੇ ਖਰਚੇ ਨਹੀਂ।
ਇਹ ਅੱਜ ਕੇਂਦਰ ਸਰਕਾਰ ਆਰਕਸ਼ਣ ਨੂੰ ਜਿਹੜਾ ਖਤਮ ਕਰਨਾ ਚਾਹੁੰਦੀ ਹੈ, ਉਹਦੇ ਵਾਸਤੇ ਤੁਹਾਨੂੰ ਇਕਜੁੱਟ ਹੋਣਾ ਪੈਣਾ। ਜੇ ਕੋਈ ਅਕਾਲੀਆਂ ਨੂੰ ਪਾ ਗਿਆ, ਕੋਈ ਕਾਂਗਰਸ ਨੂੰ ਪਾ ਗਿਆ, ਕੋਈ ਆਮ ਆਦਮੀ ਨੂੰ ਪਾ ਗਿਆ, ਕੋਈ ਬੀਐਸਪੀ ਨੂੰ ਪਾ ਗਿਆ, ਉਹ ਵੋਟਾਂ ਟੁੱਟ ਕੇ ਤੁਸੀਂ ਬੀਜੇਪੀ ਨੂੰ ਜਿਤਾ ਦੋਗੇ, ਜਿਹਦੇ ਨਾਲ ਆਪਣਾ ਬਹੁਤ ਬੜਾ ਨੁਕਸਾਨ ਪੰਜਾਬ ਦਾ ਹੋ ਰਿਹਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦ ਮੈਂ ਮੁੱਖ ਮੰਤਰੀ ਬਣਿਆ, ਤੁਹਾਡੇ ਬਿਜਲੀ ਦੇ ਬਿੱਲ ਬਕਾਏ ਖੜੇ ਸੀ ਬਹੁਤ, ਉਹ ਸਾਰਿਆਂ ਪਰ ਲੀਕ ਮਾਰੀ, ਸਾਰੇ ਮਾਫ ਕੀਤੇ। ਤੁਹਾਡੇ ਪਾਣੀ ਦੇ ਬਕਾਏ ਖੜੇ ਸੀ, ਉਹ ਸਾਰਿਆਂ ਪਰ ਲੀਕ ਮਾਰੀ, ਤੁਹਾਡੇ ਸਾਰੇ ਮਾਫ ਕੀਤੇ। ਤੁਹਾਡੀ ਟੈਂਕੀ ਜਿਹੜੀ ਵੇਰਕਾ ਦੀ ਹੈ, ਬਵੰਜਾ ਲੱਖ ਰੁਪਈਆ ਉਹਦਾ ਬਿੱਲ ਖੜਾ ਸੀ। ਮੈਂ ਮੁੱਖ ਮੰਤਰੀ ਬਣਿਆ, ਮੈਂ ਸਾਰੀਆਂ ਟੈਂਕੀਆਂ ਦਾ ਮਾਫ ਕੀਤਾ, ਵਿੱਚ ਤੁਹਾਡਾ ਬਵੰਜਾ ਲੱਖ ਰੁਪਈਆ ਮਾਫ ਹੋਇਆ ਤੁਹਾਡੇ ਵੇਰਕੇ ਟੈਂਕੀ ਦਾ। ਜਿਹੜੇ ਤੁਹਾਡਾ ਕਰਜ਼ਾ ਖੜਾ ਸੀ, ਉਹ ਕਰਜ਼ਿਆਂ ਪਰ ਕਿਹੜਾ ਸੀਗਾ? ਕੋਆਪਰੇਟਿਵ ਸੁਸਾਇਟੀਆਂ ਦਾ ਤੁਹਾਡਾ ਬਵੰਜਾ ਲੱਖ ਰੁਪਈਆ ਪਿੰਡ ਦਾ ਖੜਾ ਸੀ ਲੋਕਾਂ ਦਾ। ਅਸੀਂ ਸਾਰੇ ਪਰ ਲੀਕ ਮਾਰੀ, ਤੁਹਾਡਾ ਬਵੰਜਾ ਲੱਖ ਰੁਪਈਆ ਸੁਸਾਇਟੀਆਂ ਦਾ ਕਰਜ਼ਾ ਮਾਫ ਹੋਇਆ। ਜਿਨ੍ਹਾਂ ਦਾ ਕਰਜ਼ਾ ਮਾਫ ਹੋਇਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਚੰਨੀ ਹੈ ਜਿਹੜਾ ਤੁਹਾਡਾ ਕਰਜ਼ਾ ਮਾਫ ਕਰ ਸਕਦਾ, ਇਹ ਚੰਨੀ ਹੈ ਜਿਹੜਾ ਤੁਹਾਡੇ ਬਿਜਲੀ ਦੇ ਬਿੱਲ ਮਾਫ ਕਰਦਾ, ਇਹ ਚੰਨੀ ਹੈ ਜਿਹੜਾ ਤੁਹਾਡੇ ਪਾਣੀ ਦੇ ਬਕਾਏ ਮਾਫ ਕਰਦਾ, ਇਹ ਚੰਨੀ ਹੈ ਜਿਹੜਾ ਤੁਹਾਡੇ ਟੈਂਕੀਆਂ ਦੇ ਬਿੱਲ ਮਾਫ ਕਰਦਾ, ਇਹ ਚੰਨੀ ਹੈ ਜਿਹਨੇ ਪੈਟਰੋਲ ਸਸਤਾ ਕੀਤਾ, ਡੀਜ਼ਲ ਸਸਤਾ ਕੀਤਾ। ਚੰਨੀ ਹੈ ਜਿਹਨੇ ਡੇਰਾ ਬੰਨਾ ਦੇ ਵਿੱਚ ਪੱਚੀ ਕਰੋੜ ਰੁਪਇਆ ਦਿੱਤਾ, ਚੱਕ ਹਕੀਮਾ ਇਕਵੰਜਾ ਲੱਖ ਰੁਪਇਆ ਦਿੱਤਾ, ਗੁਰੂ ਰਵਿਦਾਸ ਜੀ ਦੇ ਧਾਮ ਨੂੰ ਇਕਵੰਜਾ ਲੱਖ ਰੁਪਇਆ ਦਿੱਤਾ ਤੇ ਆਪਣਾ ਵਿਸ਼ਵਕਰਮਾ ਮੰਦਿਰ ਫਗਵਾੜੇ ਦੇ ਵਿੱਚ ਦੋ ਕਰੋੜ ਰੁਪਇਆ ਦਿੱਤਾ। ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਫਗਵਾੜੇ 'ਚ ਮੈਂ ਦਸ ਕਰੋੜ ਰੁਪਇਆ ਦਿੱਤਾ। ਸੋ ਮੈਂ ਸਾਰਿਆਂ ਵਾਸਤੇ ਖੜਦਾ। ਇਸ ਕਰਕੇ ਅੱਜ ਇਕਜੁੱਟ ਹੋ ਕੇ ਵੋਟਾਂ ਪਾਉਣ ਦੀ ਲੋੜ ਹੈ। ਤੁਸੀਂ ਦੇਖੋ ਕਿ ਇਹ ਜਿਹੜੇ ਲੋਕ ਅੱਜ ਖੜੇ ਹੈ, ਚਾਰ ਚਾਰ ਕੰਧਾਂ ਟੱਪ ਗਏ, ਚਾਰ ਚਾਰ ਘਰ ਟੱਪ ਗਏ। ਆ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਖੜਾ ਹੈ, ਪਹਿਲਾਂ ਬੀਐਸਪੀ 'ਚ ਹੁੰਦਾ ਸੀ, ਇਹਨੇ ਕਾਂਸ਼ੀ ਰਾਮ ਜੀ ਨੂੰ ਧੋਖਾ ਦਿੱਤਾ, ਬੀਐਸਪੀ ਨੂੰ ਧੋਖਾ ਦਿੱਤਾ ਟੀਨੂ ਨੇ, ਉੱਥੇ ਤੇ ਆਪਣੀ ਪਾਰਟੀ ਬਣਾ ਲਈ, ਉੱਥੇ ਵੀ ਨਹੀਂ ਚੱਲੀ, ਫਿਰ ਅਕਾਲੀ ਦਲ 'ਚ ਆ ਗਿਆ, ਫਿਰ ਇਹਨੇ ਅਕਾਲੀ ਦਲ ਨੂੰ ਧੋਖਾ ਦਿੱਤਾ, ਅੱਜ ਇਹ ਝਾੜੂ ਵੱਲ ਤੇ ਖੜਾ ਹੈ। ਅਜਿਹੇ ਬੰਦੇ ਦਾ ਕਿਆ ਵਿਸ਼ਵਾਸ ਹੈ ਜਿਹੜਾ ਬਾਰ-ਬਾਰ ਬਦਲਦਾ ਹੈ, ਬਾਰ-ਬਾਰ ਪਾਰਟੀਆਂ ਬਦਲ ਕੇ ਅੱਗੇ ਜਾਂਦਾ ਹੈ। ਸੋ ਅਜਿਹੇ ਬੰਦੇ ਦਲ ਬਦਲੂ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ ਤੇ ਨਾ ਹੀ ਉਹਨਾਂ ਲੋਕਾਂ ਨੂੰ ਵੋਟ ਪਾਉਣ ਦੀ ਲੋੜ ਹੈ ਜਿਹੜੇ ਸਿਰਫ ਵੋਟਾਂ ਤੋੜਨ ਵਾਸਤੇ ਖੜੇ। ਬੀਐਸਪੀ ਨੇ ਸਾਰੇ ਹਿੰਦੁਸਤਾਨ 'ਚ ਇੱਕ ਵੀ ਸੀਟ ਨਹੀਂ ਜਿੱਤਣੀ।
ਲੇਕਿਨ ਜਿਹੜੇ ਲੋਕ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ, ਕਾਂਗਰਸ ਪਾਰਟੀ, ਉਹਨਾਂ ਦੀਆਂ ਇਹ ਵੋਟਾਂ ਤੋੜਨ ਵਾਸਤੇ ਖੜੇ। ਬੀਐਸਪੀ ਨੂੰ ਵੋਟ ਪਾ ਕੇ ਖੂਹ ਖਾਤੇ 'ਚ ਨਾ ਵੋਟ ਗੇਰੋ, ਇੱਕ ਪਾਸੇ ਕਾਂਗਰਸ ਨੂੰ ਵੋਟਾਂ ਪਾਓ, ਏਕਤਾ ਕਰੋ ਤਾਂ ਕਿ ਆਪਾਂ ਅੱਗੇ ਇੱਕ ਵਧੀਆ ਨਰੋਆ ਸਮਾਜ ਸਿਰਜ ਸਕੀਏ। ਕਿਉਂਕਿ ਗੁਰੂ ਰਵਿਦਾਸ ਜੀ ਨੇ ਕਿਹਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭੂ ਕੋ ਅੰਨ, ਛੋਟ ਬੜੋ ਸਭ ਸਮ ਬਸਤ, ਰਵਿਦਾਸ ਰਹੇ ਪ੍ਰਸੰਨ। ਸੋ ਤਗੜੇ ਹੋ ਕੇ ਏਕਤਾ ਦੇ ਨਾਲ ਸਾਰਿਆਂ ਨੂੰ ਪਾਰਟੀਬਾਜ਼ੀ 'ਚ ਨਾ ਆਓ। ਪਿੰਡ 'ਚ ਇਹ ਨਾ ਦੇਖੋ ਕੌਣ ਅੱਗੇ ਹੋ ਗਿਆ, ਕੌਣ ਪਿੱਛੇ ਹੋ ਗਿਆ, ਉਹ ਉਹਨੂੰ ਉਹਨੇ ਇਕੱਠ ਕਰ ਲਿਆ, ਉਹ ਨਹੀਂ ਆਇਆ, ਇਹ ਗੱਲਾਂ ਵਿੱਚ ਨਾ ਪਾਓ। ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ ਤੇ ਤੁਸੀਂ ਮੈਨੂੰ ਵੋਟ ਪਾਓਗੇ ਤਾਂ ਮੈਂ ਇੱਥੇ ਆ ਤੁਹਾਡੇ ਰਸਤਿਆਂ ਦਾ ਕਿਆ ਹਾਲ ਹੈ, ਤੁਹਾਡੇ ਤਾਂ ਰਿਸ਼ਤੇਦਾਰ ਆਉਣੇ ਬੰਦ ਹੋ ਗਏ, ਸੜਕਾਂ ਦਾ ਕੰਮ ਖਰਾਬ ਹੋਇਆ ਵਾ, ਹੌਲੀ ਹੌਲੀ ਤੁਹਾਡੇ ਮੁੰਡਿਆਂ ਦੇ ਵਿਆਹ ਬੰਦ ਹੋ ਜਾਣੇ। ਹੁਣ ਅਗਲਾ ਕਹਿੰਦਾ ਉੱਥੇ ਕਾਹਨੂੰ ਕੁੜੀ ਦੇਣੀ ਹੈ ਯਾਰ, ਉੱਥੇ ਤਾਂ ਸੜਕਾਂ ਟੁੱਟੀਆਂ ਪਈਆਂ। ਦੋ ਸਾਲ 'ਚ ਤੁਸੀਂ ਕਿਤੇ ਰੋਡ ਰੋਲਰ ਦੇਖਿਆ? ਤੁਸੀਂ ਕਦੇ ਲੁੱਕ ਵਾਲੇ ਦੇਖੇ? ਜਿੱਧਰ ਦੀ ਇਹ ਸਰਕਾਰ ਆਈ ਹੈ, ਪੰਜ ਰੁਪਈਏ ਵੀ ਕਿਸੇ ਪੰਚਾਇਤ ਨੂੰ ਨਹੀਂ ਦਿੱਤੇ। ਫਿਰ ਅਜਿਹੀ ਸਰਕਾਰ ਤੇ ਆਪਾਂ ਨੇ ਕਿਆ ਕਰਾਉਣਾ? ਤੁਸੀਂ ਵੱਡੀ ਗਿਣਤੀ 'ਚ ਪਿੰਡ 'ਚੋਂ ਇਕੱਠੇ ਹੋ ਕੇ ਆਏ ਹੋ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਤੁਸੀਂ ਸਾਰੇ ਜਾਣੇ ਇਕੱਠੇ ਹੋ ਕੇ ਵੋਟਾਂ ਪਾਓ। ਆਪਾਂ ਨੇ ਸੜਕਾਂ ਵੀ ਬਣਾਉਣੀਆਂ, ਆਪਾਂ ਨੇ ਇੱਥੇ ਯੂਨੀਵਰਸਿਟੀ ਲੈ ਕੇ ਆਉਣੀ ਹੈ ਜਿਹਦੇ ਨਾਲ ਸਾਡੇ ਬੱਚਿਆਂ ਨੂੰ ਚੰਗੀ ਪੜ੍ਹਾਈ ਮਿਲ ਸਕੇ ਔਰ ਸਸਤੀ ਸਰਕਾਰੀ ਰੇਟਾਂ ਤੇ ਪੜ੍ਹਾਈ ਮਿਲ ਸਕੇ। ਆਪਾਂ ਕਾਲਜ ਖੋਲ੍ਹਣੇ, ਮੈਂ ਆਦਮਪੁਰ ਦੇ ਵਿੱਚ ਕਾਂਸ਼ੀ ਰਾਮ ਜੀ ਦੇ ਨਾਮ ਤੇ ਕਾਲਜ ਖੋਲ੍ਹਿਆ। ਆਪਾਂ ਨੇ ਇੱਥੇ ਕਾਲਜ, ਸਕੂਲ ਔਰ ਵਧੀਆ ਯੂਨੀਵਰਸਿਟੀ ਲੈ ਕੇ ਆਉਣੀ ਵਰਲਡ ਕਲਾਸ ਦੀ, ਤਾਂ ਕਿ ਸਾਡੇ ਬੱਚਿਆਂ ਨੂੰ ਪੜ੍ਹਾਈ ਕਰਕੇ ਰੁਜ਼ਗਾਰ ਮਿਲ ਸਕੇ। ਰੁਜ਼ਗਾਰ ਲੈ ਕੇ ਆਉਣਾ। ਆਟਾ ਦਾਲ ਦੇ ਨਾਲ ਸਾਡੀ ਇਕੱਲੀ ਗਰੀਬੀ ਨਹੀਂ ਦੂਰ ਹੋਣੀ। ਸਾਨੂੰ ਚਾਹੀਦੀਆਂ ਨੌਕਰੀਆਂ, ਸਾਨੂੰ ਚਾਹੀਦੀਆਂ ਪੜ੍ਹਾਈਆਂ, ਉਹ ਮੈਂ ਤੁਹਾਨੂੰ ਦੇਣ ਵਾਸਤੇ ਆਇਆ। ਮੈਂ ਇੱਥੇ ਤੁਹਾਡੇ ਵਿੱਚ ਰਹਿ ਕੇ ਵਿਕਾਸ ਕਰਾਉਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜੈ ਹਿੰਦ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਾਵਾਂਗੇ। ਜੇ ਮੈਂ ਨਾ ਪਾ ਸਕਿਆ ਤਾਂ ਮੈਨੂੰ ਵੀ ਤੁਸੀਂ ਚੌਂਕ ਦੇ ਵਿੱਚ ਖੜਾ ਕਰ ਦਿਓ। ਪੰਜਾਹ ਦਿਨ ਦਾ ਟਾਈਮ ਮੰਗਿਆ ਸੀਗਾ ਨਾ, ਪੰਜਾਹ ਦਿਨਾਂ ਵਿੱਚ ਕਾਲਾ ਧਨ ਵਾਪਸ ਤਾਂ ਕੀ ਆਉਣਾ ਦਾ। ਮੋਦੀ ਸਾਹਿਬ ਨੇ ਆਪਣਾ ਜੋ ਕਾਲਾ ਧਨ ਸੀਗਾ, ਉਹਨੂੰ ਬਲੈਕ ਧਨ ਨੂੰ ਆਪਣਾ ਸਹੀ ਧਨ ਬਣਾ ਲਿਆ, ਚਿੱਟਾ ਧਨ ਬਣਾ ਕੇ ਆਪ ਹੁਣ ਅਡਾਨੀ ਔਰ ਅੰਬਾਨੀ ਦੇ ਹੱਥ ਸਭ ਕੁਝ ਵੇਚ ਦਿੱਤਾ, ਪੰਜਾਬ ਦਾ, ਇੰਡੀਆ ਦਾ ਵੇਚ ਦਿੱਤਾ, ਟ੍ਰੇਨਾਂ ਵੇਚ ਦਿੱਤੀਆਂ, ਏਅਰਪੋਰਟਾਂ ਵੇਚ ਦਿੱਤੀਆਂ, ਬੜੇ।
ਇੰਡੀਅਨ ਨੈਸ਼ਨਲ ਕਾਂਗਰਸ, ਸਾਰੇ ਉੱਠ ਕੇ ਖੜੇ ਹੋ ਕੇ ਚਰਨਜੀਤ ਚੰਨੀ ਜੀ ਦਾ ਸਵਾਗਤ ਕਰੋ, ਤਾੜੀਆਂ ਮਾਰ ਕੇ ਸਵਾਗਤ ਕਰੋ। ਦੁਆਬੇ ਨੂੰ ਬੜਾ ਮਾਣ ਬਖਸ਼ਿਆ, ਜਿਹੜਾ ਕਿ ਉਹਨਾਂ ਨੂੰ ਪੰਜਾਬ ਦੇ ਕਾਂਗਰਸ ਨੇ ਟਿਕਟ ਦੇ ਕੇ ਨਿਵਾਜਿਆ। ਬਹੁਤ ਵੱਡਾ ਪੰਜਾਬ ਨੂੰ ਮਾਣ ਆ। ਚਰਨਜੀਤ ਚੰਨੀ, ਚਰਨਜੀਤ ਚੰਨੀ, ਚਰਨਜੀਤ ਚੰਨੀ, ਇੰਡੀਅਨ।
ਬਹੁਤ ਵੱਡੀ ਗਿਣਤੀ ਵਿੱਚ ਬੀਬੀਆਂ ਪਹੁੰਚੀਆਂ ਨੇ ਚੰਨੀ ਸਾਹਿਬ ਦੇ ਸਵਾਗਤ ਲਈ। ਮੈਂ
ਸਰਦਾਰ ਸਰਪੰਚ ਸਾਹਿਬ ਅੱਗੇ ਆਓ, ਸਰਪੰਚ ਜੀ ਇੱਧਰ ਬੈਠੋ, ਸਰਪੰਚ ਸਾਹਿਬ ਅੱਗੇ ਆਓ।
ਜਲੰਧਰ ਤੋਂ ਉਮੀਦਵਾਰ ਚਰਨਜੀਤ ਚੰਨੀ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਨਵਜੀਤ ਜੀ, ਸਾਡੇ ਬਹੁਤ ਹੀ ਵੱਡੇ ਭਾਈ ਵੱਡੇ ਭਾਈ ਸਾਬਕਾ ਚੇਅਰਮੈਨ ਸੋਢੀ ਜੀ, ਸਾਡੇ ਰਾਮ ਲੁਭਾਇਆ ਜੀ, ਚੇਅਰਮੈਨ ਮਾਰਕੀਟਿੰਗ ਕਮੇਟੀ ਗੁਰਾਇਆ, ਇਸ ਨਗਰ ਦੇ ਸਰਪੰਚ ਮੱਖਣ ਸਿੰਘ ਜੀ, ਜੈਨ ਸਾਹਿਬ ਗੁਰਾਇਆ ਤੋਂ, ਮੇਰੇ ਸਰਜੀਤ ਸਿੰਘ ਮਾਹਲ ਜੀ, ਅਮਰਪਾਲ ਭੌਂਸ ਭੌਂਸਲੇ ਜੀ, ਬਾਕੀ ਵੱਖ-ਵੱਖ ਨਗਰਾਂ ਚੋਂ ਵੱਡੀ ਗਿਣਤੀ ਦੇ ਵਿੱਚ ਆਏ ਕਾਂਗਰਸ ਦੇ ਵਰਕਰ ਸਾਹਿਬਾਨ, ਸਰਪੰਚ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਲੰਧਰ ਲੋਕ ਸਭਾ ਸੀਟ ਇਹ ਜਿਹੜੀ ਇਹ ਹਾ ਕਾਂਗਰਸ ਹਾਈ ਕਮਾਂਡ ਨੇ ਸਰਵੇ ਕਰਵਾ ਕੇ ਇਹ ਚੰਨੀ ਸਾਹਿਬ ਨੂੰ ਮਾਣ ਬਖਸ਼ਿਆ, ਕਿਉਂਕਿ ਇੱਥੇ ਬਹੁਜਨ ਸਮਾਜ ਦਾ ਜਿਹੜਾ ਜ਼ਿਆਦਾ ਬਸੇਰਾ ਆ, ਉਹ ਦੁਆਬੇ ਵਿੱਚ ਆ। ਇਸ ਕਰਕੇ ਚੰਨੀ ਸਾਹਿਬ।
ਸੰਬੋਧਨ ਕਰਨ ਪੁੱਜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ, ਉਮੀਦਵਾਰ ਜਲੰਧਰ ਲੋਕ ਸਭਾ ਇੱਕ ਜੂਨ ਨੂੰ ਜਿਹੜਾ ਪੰਜਾਬ ਦੇ ਅੰਦਰ ਚੋਣ ਹੋਣੀ ਆ, ਵੋਟਾਂ ਪੈਣੀਆਂ, ਤੇ ਆਪਾਂ ਉਸ ਦਿਨ ਆਪਣੀ ਮਤ ਦਾ ਦਾਨ ਕਰਨਾ। ਆਪਾਂ ਆਪਣੀ ਸੋਝੀ ਨਾਲ ਸੋਚ ਸਮਝ ਕੇ ਆਪਣੇ ਵੋਟ ਦਾ ਇਸਤੇਮਾਲ ਕਰਕੇ ਆਪਣਾ ਯੋਗ ਨੁਮਾਇੰਦਾ ਚੁਣ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਜਿਤਾ ਕੇ ਭੇਜਣਾ। ਤੇ ਪਿਛਲੇ ਦੋ ਟਰਮਾਂ ਦੇ ਵਿੱਚ ਦੇਸ਼ ਦੇ ਲੋਕਾਂ ਨੇ ਏਡੀ ਵੱਡੀ ਇਤਿਹਾਸਕ ਭੁੱਲ ਕੀਤੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾ ਕੇ ਦੇਸ਼ ਨੂੰ ਜਿਹੜਾ ਉਹ ਨਰਕ ਵੱਲ ਧਕੇਲ ਦਿੱਤਾ। ਤੇ ਇਸ ਵਾਰ ਜੇ ਵੀਹ ਸੌ ਚੌਵੀ ਦੇ ਵਿੱਚ ਮੋਦੀ ਨੂੰ ਨਾ ਰੋਕਿਆ ਗਿਆ ਤਾਂ ਭੁੱਲ ਜਾਓ ਕਿ ਦੇਸ਼ ਦੇ ਅੰਦਰ ਜਿਹੜਾ ਦੁਬਾਰਾ ਚੋਣਾਂ ਹੋਣਗੀਆਂ, ਦੇਸ਼ ਤਾਨਾਸ਼ਾਹੀ ਵੱਲ ਵਧ ਰਿਹਾ। ਤੇ ਜੇਕਰ ਤੁਹਾਡੇ ਦੇ ਲਈ ਲੜਾਈ ਲੜੀ ਹਰ ਖਿੱਤੇ ਦੇ ਵਿੱਚ ਤਾਂ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਲੜੀ ਆ। ਜੇ ਅੱਜ ਆਉਣ ਵਾਲੇ ਸਮੇਂ 'ਚ ਵੀ ਜੇ ਸਾਡੀ ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਵਪਾਰੀਆਂ ਦੀ ਬਾਂਹ ਫੜਨੀ ਆ ਤਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਫੜਨੀ ਆ। ਤੇ ਆਓ ਆਪਾਂ ਇਕੱਠੇ ਹੋ ਕੇ ਅੱਜ ਦੇ ਦਿਨ ਸੰਕਲਪ ਕਰੀਏ ਕਿ ਇੱਕ ਜੂਨ ਨੂੰ ਇੱਕ ਇੱਕ ਵੋਟ ਜਿਹੜਾ ਪੰਜੇ ਦੇ ਨਿਸ਼ਾਨ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਦੇਸ਼ ਦੀ ਲੋਕ ਸਭਾ ਜਿਤਾ ਕੇ ਭੇਜਣਾ। ਜਿੱਤ ਰਹੇ ਆ ਬਹੁਤ ਵੱਡੀ ਵੋਟਾਂ ਦੇ ਨਾਲ, ਪਰ ਆਪਾਂ ਲੀਡ ਵਧਾਉਣੀ ਆ। ਨਿਸ਼ਾਨਾ ਹੈ ਕਿ ਦੋ ਲੱਖ ਵੋਟਾਂ ਦੇ ਨਾਲ ਸਰਦਾਰ ਚਰਨਜੀਤ ਸਿੰਘ ਚੰਨੀ ਜਿੱਤ ਕੇ ਜਾਣ। ਤਾਂ।
ਮੈਂ ਸੁਖਵਿੰਦਰ ਕੌਰ, ਆਸ਼ਾ ਵਰਕਰ ਹਾਂ ਜੀ, ਬੜਾ ਪਿੰਡ ਬਲਾਕ ਤੋਂ ਪ੍ਰਧਾਨ। ਮੈਂ ਆਪਣੇ ਵੀਰ ਜੀ ਦਾ ਬਹੁਤ, ਚੰਨੀ ਵੀਰ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਤੋਂ ਦੋ ਸਾਲ ਪਹਿਲਾਂ ਪੱਚੀ ਸੌ ਰੁਪਈਆ ਰੈਗੂਲਰ ਤਨਖਾਹ ਲਾਈ ਸੀ। ਅਸੀਂ ਇਸ ਵੀਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਅਸੀਂ ਦੋ ਹਜ਼ਾਰ ਅੱਠ ਸਨ ਦੀਆਂ ਆਸ਼ਾ ਵਰਕਰ ਗੌਰਮੈਂਟ ਨੇ ਭਰਤੀ ਕੀਤਾ, ਪਰ ਸਾਨੂੰ ਕੋਈ ਵੀ ਰੈਗੂਲਰ ਤਨਖਾਹ ਜਾਂ ਕੋਈ ਮਾਣ ਭੱਤਾ ਨਹੀਂ ਦਿੱਤਾ ਜਾਂਦਾ। ਇਹ ਭਰਾ ਆ ਵੀਰ ਜੀ ਸਾਡੇ, ਜਿਨ੍ਹਾਂ ਨੇ ਸਾਨੂੰ ਪੱਚੀ ਸੌ ਰੁਪਈਆ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਸਾਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਕੀਤਾ ਸੀ। ਅਸੀਂ ਮੈਂ ਆਪਣੀਆਂ ਆਸ਼ਾ ਵਰਕਰ ਭੈਣਾਂ ਵੱਲੋਂ ਇਸ ਵੀਰ ਜੀ ਦਾ ਆਪਣੇ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਅੱਜ ਵੀ ਅਸੀਂ ਇਹਨਾਂ ਦੇ ਕੋਲ ਆਪਣਾ ਮੰਗ ਲੈ ਕੇ ਆਏ ਆ। ਜੇ ਸਾਡੀ ਮੰਗ ਪੂਰੀ ਹੋ ਗਈ, ਸਾਡਾ ਇਹਨਾਂ ਦੇ ਨਾਲ ਵਾਅਦਾ ਆ ਕਿ ਅਸੀਂ ਆਪਣੇ ਭਰਾ ਨੂੰ ਜ਼ਰੂਰ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਬਹੁਤ ਧੰਨਵਾਦ। ਹੁਣ ਜਿਨ੍ਹਾਂ ਦੀ ਬਹੁਤ ਦੇਰ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਸੀ, ਪੰਜਾਬ ਔਰ ਦੁਆਬੇ ਨੂੰ ਜਿਹੜਾ ਮਾਣ ਬਖਸ਼ਿਆ ਕਾਂਗਰਸ ਨੇ, ਉਸ ਮਾਣ ਨੂੰ ਬਰਕਰਾਰ ਰੱਖਣ ਲਈ ਅੱਜ ਦੋਸਾਂਝ ਕਲਾਂ ਦੇ ਵਿੱਚ ਇਕੱਤਰ ਹੋਏ ਆ। ਸਾਡੇ ਦਿਲਾਂ ਦੀ ਧੜਕਣ, ਸਾਡੇ ਪੰਜਾਬ ਦੀ ਆਵਾਜ਼, ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਮੀਦਵਾਰ ਲੋਕ ਸਭਾ ਜਲੰਧਰ ਤੋਂ ਤੁਹਾਨੂੰ ਸੰਬੋਧਨ ਕਰਨਗੇ।
ਪਰ ਇਹ ਧੋਖਾ ਦੇ ਗਏ ਆਪਾਂ ਨੂੰ ਝਾੜੂ ਵਾਲੇ। ਕਹਿੰਦੇ ਜੀ ਹਜ਼ਾਰ ਰੁਪਈਆ ਦੇ ਕਰੂਗੇ, ਮੁੜ ਕੇ ਇੱਥੇ ਆਏ ਹੀ ਨਹੀਂ। ਹੁਣ ਜੇ ਤੁਹਾਡੇ ਮਹੱਲੇ 'ਚ ਆਇਆ ਨਾ ਕੋਈ ਜਾਂ ਪਿੰਡ ਦੇ ਵਿੱਚ, ਝਾੜੂ ਲੈ ਕੇ ਹੀ ਝਾੜੂ ਹੀ ਫੇਰਨਾ ਪੈਣਾ ਇਹਨਾਂ ਪਰ। ਪੁੱਛਿਓ ਜ਼ਰੂਰ ਕਿ ਦਾਦੇ ਮੰਗਾਉਣੇ ਹੋ, ਤੁਸੀਂ ਤਾਂ ਕਹਿ ਰਹੇ ਸੀ ਹਜ਼ਾਰ ਰੁਪਇਆ ਦਊਂਗੇ, ਤੁਸੀਂ ਪੰਜੀ ਵੀ ਨਹੀਂ ਦਿੱਤੀ।
ਸਤਾਈ ਸਤਾਈ ਹਜ਼ਾਰ ਰੁਪਈਆ ਹੋ ਗਿਆ ਤੁਹਾਡਾ, ਜੇ ਹਰੇਕ ਮਹੀਨੇ ਦਾ ਹਜ਼ਾਰ ਗਿਣੀਏ, ਸਤਾਈ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਪੰਜ ਰੁਪਈਏ ਕਿਸੇ ਦੇ ਹੱਥ ਪੱਲੇ ਰੱਖੇ। ਕੱਲਾ ਬੀਬੀਆਂ ਦੇ ਨਾਲ ਹੀ ਨਹੀਂ ਧੋਖਾ ਹੋਇਆ, ਹਰ ਵਰਗ ਦੇ ਨਾਲ ਇਹਨਾਂ ਨੇ ਧੋਖਾ ਕੀਤਾ। ਤੁਸੀਂ ਦੇਖੋ, ਬਜ਼ੁਰਗਾਂ ਨੂੰ ਕਹਿੰਦੇ ਸੀ ਪੈਨਸ਼ਨ ਵਧਾਵਾਂਗੇ, ਮੈਂ ਸਾਢੇ ਸੱਤ ਸੌ ਤੋਂ ਦੁੱਗਣੀ ਕਰਤੀ ਪੈਨਸ਼ਨ ਬਜ਼ੁਰਗਾਂ ਦੀ, ਪੰਦਰਾਂ ਸੌ ਕੀਤੀ, ਲੇਕਿਨ ਬਾਅਦ 'ਚ ਇਹਨਾਂ ਨੇ ਕੋਈ ਰੁਪਈਆ ਨਹੀਂ ਵਧਾਇਆ। ਆ ਆਸ਼ਾ ਵਰਕਰ ਭੈਣ ਬੋਲ ਕੇ ਗਈ ਹੈ, ਇਹਨਾਂ ਨੂੰ ਬਾਰਾਂ ਸੌ ਰੁਪਈਆ ਮਿਲਦਾ ਸੀ, ਇਹਨਾਂ ਦਾ ਮੈਂ ਪੱਚੀ ਸੌ ਕੀਤਾ। ਆਂਗਣਵਾੜੀ ਵਰਕਰ ਬੀਬੀਆਂ ਦਾ ਮੈਂ ਪਚਾਨਵੇਂ ਸੌ ਰੁਪਈਆ ਕੀਤਾ ਤੇ ਨਾਲ ਪੰਜ ਸੌ ਰੁਪਏ ਦਾ ਹਰ ਸਾਲ ਵਾਧਾ ਵੀ ਹੁੰਦਾ ਉਹਨਾਂ ਦਾ। ਮਿਡ ਡੇ ਮੀਲ ਵਾਲੀਆਂ ਬੀਬੀਆਂ, ਇਹਨਾਂ ਦੀ ਤਨਖਾਹ ਮੈਂ ਫਿਰ ਵਧਾਈ, ਡੀਜ਼ਲ ਸਸਤਾ ਕੀਤਾ, ਹਰ ਵਰਗ ਨੂੰ ਰਾਹਤ ਦਿੱਤੀ, ਬਿਜਲੀ ਤਿੰਨ ਰੁਪਏ ਸਸਤੀ ਕਰੀ। ਤੇ ਆ ਜਿਹੜਾ ਤਿੰਨ ਸੌ ਵਾਲਾ ਜ਼ੀਰੋ ਬਿੱਲ ਵਾਲਾ ਕੰਮ ਹੈ, ਇਹ ਤਾਂ ਆਪਾਂ ਕਰਕੇ ਗਏ ਸੀ। ਇਹਨਾਂ ਨੇ ਤਾਂ ਇਹ ਕਰਤਾ ਵੀ ਜੇ ਤਿੰਨ ਸੌ ਇੱਕ ਹੋ ਗਿਆ ਯੂਨਿਟ ਤਾਂ ਤਿੰਨ ਸੌ ਵੀ ਗਿਆ, ਫੇਰ ਚੱਕ ਕੇ ਬਿਜਲੀ ਅੱਜ ਦੋ ਚਾਰ ਵਾਰ ਵੀ ਸਾਲ ਦੇ ਵਿੱਚ ਬਿੱਲ ਆ ਜਾਵੇ ਤਾਂ ਸਾਰੇ ਸਾਲ ਦੇ ਪੈਸੇ ਲੈ ਜਾਂਦੇ। ਸੋ ਇਹ ਆਮ ਆਦਮੀ ਝਾੜੂ ਵਾਲੇ ਆ ਜਿਹੜੇ, ਇਹਨਾਂ ਨੇ ਹਰ ਵਰਗ ਦਾ ਨੁਕਸਾਨ ਹੀ ਕੀਤਾ, ਕਿਸੇ ਗੱਲ ਪਰ ਪੂਰੇ ਨਹੀਂ ਉਤਰੇ। ਮੇਰੀ ਤਾਂ ਬੀਬੀ ਕਹੇ ਕਰਦੀ ਸੀ, ਆ ਬੀਬੀਆਂ ਨੂੰ ਪਤਾ ਹੈ ਵੀ ਝਾੜੂ ਖੜਾ ਕਰਨਾ ਕਲੇਸ਼ ਹੁੰਦਾ, ਆਪਾਂ ਨੇ ਆ ਕਲੇਸ਼ ਕਰ ਲਿਆ। ਸਵਾ ਦੋ ਸਾਲ ਤੇ ਝਾੜੂ ਖੜਾ ਹੋਇਆ ਵਾ, ਕਲੇਸ਼ ਪਿਆ ਵਾ, ਚਾਰੇ ਪਾਸੇ ਚਿੱਟਾ ਵਿਕ ਰਿਹਾ। ਹੱਦ ਹੈ ਕੋਈ ਚਿੱਟੇ ਦੀ? ਪਿੰਡ ਪਿੰਡ ਦੇ ਵਿੱਚ ਨਸ਼ਾ ਹੋ ਗਿਆ, ਸਾਡੇ ਨੌਜਵਾਨ ਮੁੰਡੇ ਮਰ ਰਹੇ ਤੇ ਇਹਨਾਂ ਦੇ ਲੀਡਰ ਆਪ ਚਿੱਟਾ ਬਕਾਉਂਦੇ। ਮੈਂ ਡੇਢ ਮਹੀਨੇ ਤੇ ਇੱਥੇ ਆਇਆ, ਰੌਲਾ ਪਾਇਆ ਨਸ਼ਿਆਂ ਦਾ, ਲੇਕਿਨ ਇਹਨਾਂ ਨੇ ਪੁਲਿਸ ਦੇ ਹੱਥ ਬੰਨੇ ਹੋਏ ਸੀ। ਆ ਹੁਣ ਇਲੈਕਸ਼ਨ ਕੋਡ ਲੱਗਿਆ, ਹੱਥ ਖੁੱਲੇ ਪੁਲਿਸ ਦੇ। ਮੇਰਾ ਰੌਲਾ ਪਾਉਣ ਦੇ ਨਾਲ ਇੱਥੇ ਤੇ ਇੱਕ ਟਰੱਕ ਭੁੱਕੀ ਦਾ ਫੜ ਹੋਇਆ ਫਿਲੌਰ ਚੋਂ, ਤੇ ਉਹਦੇ ਪਿੱਛੇ ਕੌਣ ਹੈ? ਤੁਹਾਡਾ ਜਿਹੜਾ ਇੱਥੇ ਦਾ ਆਮ ਆਦਮੀ ਪਾਰਟੀ ਦਾ ਲੀਡਰ ਪ੍ਰੇਮ ਕੁਮਾਰ, ਉਹਦਾ ਖਾਸ ਬੰਦਾ ਹੈ ਉਹ। ਫੋਟੋ ਤਾਂ ਨਹੀਂ ਲੈਂਦੀ ਹੋਣੀ।
ਜਿਹੜਾ ਭੁੱਕੀ ਦੇ ਟਰੱਕ ਦੇ ਨਾਲ ਫੜ ਹੋਇਆ, ਆਹ ਦੇਖੋ, ਆਹ ਖੜਾ ਪ੍ਰੇਮ ਕੁਮਾਰ, ਆਹ ਖੜਾ ਜਿਹੜਾ ਭੁੱਕੀ ਦੇ ਟਰੱਕ ਵਾਲਾ ਫੜ ਹੋਇਆ। ਇਹ ਆਪ ਇੱਥੇ ਨਸ਼ੇ ਵਿਕਾਉਂਦੇ ਝਾੜੂ ਵਾਲੇ, ਸਾਡੇ ਮੁੰਡੇ ਗਲ ਰਹੇ ਆ। ਚਿੱਟਾ ਫੈਲਦਾ ਹਰ ਪਿੰਡ ਦੇ ਵਿੱਚ, ਤੇ ਇੰਨੀ ਨਾਮੁਰਾਦ ਇਹ ਨਸ਼ਾ ਹੈ, ਜਿਹਨੂੰ ਇੱਕ ਵਾਰ ਲੱਗ ਜਾਂਦਾ ਫਿਰ ਉਹਦੇ ਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ। ਸੋ ਇਹ ਆਮ ਆਦਮੀ ਝਾੜੂ ਵਾਲੇ ਅੱਜ ਸਾਡੀ ਜਵਾਨੀ ਨੂੰ ਗਾਲ ਰਹੇ। ਬੀਐਸਪੀ ਨੂੰ ਧੋਖਾ ਦਿੱਤਾ, ਬੀਐਸਪੀ ਚੋਂ ਹਟ ਕੇ ਉਹਨੇ ਆਪਣੀ ਪਾਰਟੀ ਬਣਾ ਲਈ, ਆਪਣੀ ਪਾਰਟੀ ਵੀ ਨਹੀਂ ਚੱਲੀ, ਫੇਰ ਉਹ ਅਕਾਲੀ ਦਲ ਚ ਆ ਗਿਆ। ਅਕਾਲੀ ਦਲ ਨੇ ਇੱਥੇ ਦੇ ਦੋ ਵਾਰ ਐਮਐਲਏ ਵੀ ਬਣਾਇਆ। ਹੁਣ ਅਕਾਲੀ ਦਲ ਨੂੰ ਧੋਖਾ ਦੇ ਕੇ ਆ ਝਾੜੂ ਵਾਲਿਆਂ ਕੰਨੀ ਤੇ ਖੜਾ। ਜਿਹੜੇ ਨੌਜਵਾਨ ਮੁੰਡੇ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਸੀ, ਕਿਆ ਉਹਨਾਂ ਦਾ ਹੱਕ ਨਹੀਂ ਸੀ ਬਣਦਾ? ਜਿਹੜੇ ਆਮ ਆਦਮੀ ਦੇ ਵਰਕਰ ਬਣੇ ਹੋਏ ਆ, ਕਿਆ ਉਹਨਾਂ ਦਾ ਹੱਕ ਨਹੀਂ ਸੀ ਬਣਦਾ ਕਿ ਉਹਨਾਂ 'ਚੋਂ ਕੋਈ ਕੈਂਡੀਡੇਟ ਹੁੰਦਾ? ਇਹ ਬਾਹਰ ਦੇ ਬਕਾਊ ਮਾਲ, ਦਲ ਬਦਲੂ ਬੰਦਿਆਂ ਨੂੰ ਲਿਆ ਕੇ ਇਹਨਾਂ ਨੇ ਟਿਕਟਾਂ ਦਿੱਤੀਆਂ, ਬੀਜੇਪੀ ਨੇ ਵੀ, ਆਮ ਆਦਮੀ ਪਾਰਟੀ ਨੇ ਵੀ, ਅਕਾਲੀਆਂ ਨੇ ਵੀ। ਲੇਕਿਨ ਲੋਕ ਉੱਥੇ ਖੜੇ ਆ, ਲੋਕ ਇਹਨਾਂ ਨਾਲ ਬਦਲ ਕੇ ਨਹੀਂ ਗਏ। ਕਹਿੰਦੇ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਤੁਸੀਂ ਰੁੱਖਾਂ ਵਾਂਗੂ ਖੜੇ ਹੋ। ਬਹੁਤ ਬਹੁਤ ਧੰਨਵਾਦ। ਐਵੇਂ ਖੂਹ ਖਾਤੇ ਵੋਟ ਨਾ ਘੇਰਿਓ ਬੀਐਸਪੀ ਵਗੈਰਾ ਨੂੰ ਪਾ ਕੇ, ਕਿਉਂ ਕਿਹੜੇ ਕਿਸੇ ਕੰਢੇ ਲੱਗਣੀ ਹੈ। ਆਪਾਂ ਨੇ ਇੱਕ ਤਰਫਾ ਵੋਟ ਪਾਉਣੀ ਹੈ। ਇੱਕ ਬੰਦੇ ਨੂੰ ਤੁਸੀਂ ਸਥਾਪਿਤ ਕਰ ਲਿਆ, ਮੁੱਖ ਮੰਤਰੀ ਤੱਕ ਪਹੁੰਚ ਗਿਆ, ਤਾਂ ਉਸ ਨੂੰ ਤਕੜਾ ਕਰੋ। ਜਿਹੜੇ ਉਹਨੂੰ ਹੋਰ ਗੇਰਨ ਲੱਗਦੇ ਆ ਵੋਟਾਂ ਫਾੜ ਕੇ, ਆਪਾਂ ਨੇ ਵੋਟਾਂ ਫਾੜਨੀਆਂ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।